ਅੱਜ ਵਿੱਦਿਆ ਦੇ ਸੂਰਜ ਨੂੰ ਤੁਹਾਡੇ ਘਰਾਂ ਦੇ ਵਿਹੜਿਆਂ ਤੱਕ ਪਹੁੰਚਾਉਣ ਦਾ ਇਹ ਛੋਟਾ ਜਿਹਾ ਉਪਰਾਲਾ ਹੈ, ਤਾਂ ਕਿ ਵਿੱਦਿਆ ਦਾ ਸੂਰਜ ਤੁਹਾਡੇ ਘਰਾਂ 'ਚ ਮਗੇ, ਚਾਨਣ ਹੋਵੇ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਸਤਰਾਂ ਸੱਚ ਹੋ ਜਾਣ ਕਿ ਹਰ ਕਿਸਮ ਦਾ ਹਨੇਰਾ ਵਿੱਦਿਆ ਦੂਰ ਕਰ ਸਕਦੀ ਹੈ। ਸੋ ਵਿੱਦਿਆ ਦੇ ਸੂਰਜ ਨੂੰ ਤੁਹਾਡੇ ਘਰਾਂ ਤੱਕ ਉਹਦੀਆਂ ਕਿਰਨਾਂ ਪਹੁੰਚਾਉਣ ਦਾ ਇਹ ਪ੍ਰੋਗਰਾਮ ਹੈ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਂ ਬਹੁਤ ਸਾਰੇ ਐਸੇ ਬੱਚਿਆਂ ਨੂੰ ਦੇਖ ਰਿਹਾ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਬਹੁਤ ਵੱਡੇ ਵੱਡੇ ਸੁਪਨੇ ਨੇ, ਆਪਣੇ ਲਈ ਵੀ, ਆਪਣੇ ਪਰਿਵਾਰ ਲਈ ਵੀ, ਆਪਣੀ ਕੌਮ ਲਈ ਵੀ, ਆਪਣੇ ਸੂਬੇ ਲਈ ਵੀ, ਆਪਣੇ ਦੇਸ਼ ਲਈ ਵੀ। ਜੋ 10-15 ਬੱਚੇ ਬੱਚੀਆਂ ਇੱਥੋਂ ਬੋਲ ਕੇ ਗਏ, ਲਗਭਗ ਸਾਰਿਆਂ ਦੇ ਇਹੀ ਜਜ਼ਬਾਤ ਨੇ, ਲਗਭਗ ਸਾਰਿਆਂ ਦੇ ਇਹੀ ਹਾਲਾਤ ਨੇ ਕਿ ਜੇ ਕਿਤੇ ਸਾਨੂੰ ਸਕਾਲਰਸ਼ਿਪ ਨਾ ਮਿਲਦੀ, ਸ਼ਾਇਦ ਅਸੀਂ ਆਪਣੇ ਤੇ ਆਪਣੇ ਮਾਪਿਆਂ ਦੇ ਸੁਪਨਿਆਂ ਨੂੰ ਪੂਰਾ ਨਾ ਕਰ ਸਕਦੇ। ਸਕਾਲਰਸ਼ਿਪ ਮਿਲ ਗਈ ਤਾਂ ਅਸੀਂ ਇਕੱਲੇ ਮਾਪਿਆਂ ਦੇ ਜਾਂ ਆਪਣੇ ਸੁਪਨੇ ਨਹੀਂ ਪੂਰੇ ਕਰਾਂਗੇ, ਅਸੀਂ ਦੇਸ਼ ਦੇ ਸੁਪਨੇ, ਦੇਸ਼ ਨੂੰ ਨੰਬਰ 1 ਬਣਾਉਣ ਦੇ ਸੁਪਨੇ ਵੀ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਸੁਪਨਿਆਂ 'ਚ ਵੀ ਆਪਣਾ ਯੋਗਦਾਨ ਪਾਵਾਂਗੇ। ਲਗਭਗ ਸਾਰੇ ਹੀ ਐਂਡ ਦੇ ਵਿੱਚ, ਅਖੀਰ ਦੇ ਵਿੱਚ ਇਹੀ ਕਹਿ ਕੇ ਗਏ ਨੇ। ਕੋਈ ਵਕੀਲ ਬਣਨਾ ਚਾਹੁੰਦਾ, ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਅਫਸਰ ਬਣਨਾ ਚਾਹੁੰਦਾ, ਪਰ ਮੌਕਾ ਮਿਲਣਾ ਚਾਹੀਦਾ ਬਸ। ਜਿਸ ਤਰ੍ਹਾਂ ਡਾਕਟਰ ਬਲਜੀਤ ਕੌਰ ਜੀ, ਜਿਨ੍ਹਾਂ ਨੇ ਆਪ ਬਹੁਤ ਗਰੀਬੀ ਹੰਢਾਈ, ਇਹਨਾਂ ਦੇ ਪਿਤਾ ਜੀ ਪ੍ਰੋਫੈਸਰ ਸਾਧੂ ਸਿੰਘ ਜੀ ਮੇਰੇ ਨਾਲ ਐਮਪੀ ਰਹੇ ਆ ਫਰੀਦਕੋਟ ਤੋਂ, ਤੇ ਉਹਨਾਂ ਨੇ ਬਹੁਤ ਦੁਸ਼ਵਾਰੀਆਂ ਚੋਂ ਆਪਣੀ ਜ਼ਿੰਦਗੀ ਨੂੰ ਕੱਢ ਕੇ ਸੰਘਰਸ਼ ਕਰਕੇ ਅੰਗਰੇਜ਼ੀ ਦੇ ਪ੍ਰੋਫੈਸਰ ਬਣੇ। ਅੱਜ ਵੱਡੇ ਵੱਡੇ ਅਫਸਰ ਜਿਹੜੇ ਨੇ ਉਹਨਾਂ ਦੇ ਪੜ੍ਹਾਏ ਹੋਏ, ਮੈਂ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਦੇਖੇ ਆ ਕਿ ਜੀ ਪ੍ਰੋਫੈਸਰ ਸਾਹਿਬ ਤੁਹਾਡੇ ਤੋਂ ਪੜ੍ਹਾਏ ਹੋਏ ਆ ਜੀ, ਤੁਹਾਡੇ ਪੜ੍ਹੇ ਸਟੂਡੈਂਟ ਆ ਜੀ। ਉਹਨਾਂ ਨੇ ਆਪਣੇ ਬੱਚਿਆਂ ਨੂੰ ਵੀ ਪੜ੍ਹਾਇਆ, ਡਾਕਟਰ ਸਾਹਿਬਾਂ ਨੂੰ ਪੜ੍ਹਾਇਆ, ਡਾਕਟਰ ਬਣਾਇਆ। ਅਸੀਂ ਫਿਰ ਇਹਨਾਂ ਨੂੰ, ਇਹ ਸਰਕਾਰੀ ਨੌਕਰੀ ਕਰਦੇ ਸੀ, ਅਸੀਂ ਇਹਨਾਂ ਨੂੰ ਮਨਾਇਆ ਕਿ ਜੀ ਤੁਸੀਂ ਸਰਕਾਰੀ ਨੌਕਰੀ ਛੱਡ ਕੇ ਇੱਕ ਹੋਰ ਸੇਵਾ 'ਚ ਆਓ, ਤੁਸੀਂ ਮਲੋਟ ਤੋਂ ਇਲੈਕਸ਼ਨ ਲੜੋ। ਜਦੋਂ ਇਹ ਜਿੱਤੇ ਬਹੁਤ ਭਾਰੀ ਵੋਟਾਂ ਨਾਲ, ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਉਹੀ ਮੰਤਰਾਲਾ ਦਿੱਤਾ ਜਿਹਦੇ 'ਚ ਇਹ ਸੇਵਾ ਕਰਨੀ ਚਾਹੁੰਦੇ ਸੀ, ਔਰ ਬੜੀ ਸਫਲਤਾਪੂਰਵਕ ਔਰ ਬੜਾ ਹਰ ਪਿੰਡ ਦਾ ਇਹਨਾਂ ਕੋਲੇ ਡਾਟਾ ਪਿਆ ਹੈ, ਬੜਾ ਵਧੀਆ ਪਾਰਲੀਮੈਂਟ 'ਚ, ਵਿਧਾਨ ਸਭਾ 'ਚ ਬੜੇ ਵਧੀਆ ਤਰੀਕੇ ਨਾਲ ਮੁੱਦੇ ਰੱਖਦੇ ਨੇ। ਸੋ ਜੇ ਡਾਕਟਰ ਬਲਜੀਤ ਕੌਰ ਇੱਕ ਛੋਟੇ ਜਿਹੇ ਘਰ 'ਚੋਂ ਉੱਠ ਕੇ ਇਸ ਪੱਧਰ ਤੇ ਜਾ ਸਕਦੇ, ਆਪਾਂ ਕਿਉਂ ਨਹੀਂ ਜਾ ਸਕਦੇ? ਜੇ ਹਰਪਾਲ ਚੀਮਾ ਜੀ ਇੱਕ ਛੋਟੇ ਜਿਹੇ ਘਰ 'ਚੋਂ, ਗਰੀਬੀ 'ਚੋਂ ਉੱਠ ਕੇ ਵਕੀਲ ਬਣ ਕੇ ਉਹ ਤੋਂ ਬਾਅਦ ਅੱਜ ਵਿੱਤ ਮੰਤਰੀ ਨੇ ਪੰਜਾਬ ਦੇ, ਖਜ਼ਾਨੇ ਦੀਆਂ ਚਾਬੀਆਂ ਉਹਨਾਂ ਕੋਲੇ ਨੇ, ਤੇ ਫਿਰ ਆਪਾਂ ਕਿਉਂ ਨਹੀਂ ਇਸ ਅਚੀਵਮੈਂਟ ਨੂੰ ਅਚੀਵ ਕਰ ਸਕਦੇ? ਚੱਬੇਵਾਲ ਸਾਹਿਬ ਬੜੇ ਛੋਟੇ ਪਰਿਵਾਰ ਚੋਂ ਉੱਠ ਕੇ ਅੱਜ ਉਹ ਵੀ ਪਾਰਲੀਮੈਂਟ ਦੇ ਵਿੱਚ ਪਹਿਲਾਂ ਵਿਧਾਨ ਸਭਾ ਦੇ ਵਿੱਚ ਬੜੇ ਬੜੇ ਜ਼ਿੰਮੇਵਾਰੀਆਂ ਨਿਭਾ ਚੁੱਕੇ ਨੇ। ਬਸ ਇੱਕ ਜਨੂਨ ਚਾਹੀਦਾ, ਜਜ਼ਬਾ ਚਾਹੀਦਾ। ਸ਼ਾਇਦ ਅੱਜ ਕੁਝ ਪਰਸੈਂਟ ਬੱਚੇ ਇਹ ਜਨੂਨ ਜਜ਼ਬਾ ਲੈ ਕੇ ਜਾਣਗੇ ਕਿ ਮੈਂ ਵੀ ਕੁਝ ਕਰਨਾ ਹੈ, ਮੈਂ ਵੀ ਕੁਝ ਬਣਨਾ ਹੈ। ਬਹੁਤ ਸਾਰੇ ਬੱਚੇ ਪਹਿਲੀ ਵਾਰ ਬਾਹਰ ਆਏ ਹੋਣੇ ਸਕੂਲ ਤੋਂ ਜਾਂ ਆਪਣੇ ਏਰੀਏ ਤੋਂ, ਹਾਲਾਂਕਿ ਅਸੀਂ ਬਹੁਤ ਜ਼ਿਆਦਾ ਦੂਰੋਂ ਬੁਲਾਏ ਨਹੀਂ ਬੱਚੇ, ਆਲੇ ਦੁਆਲੇ ਤੋਂ ਹੀ ਬੁਲਾਏ ਨੇ। ਸੋ ਅੱਜ ਲੱਖਾਂ ਬੱਚਿਆਂ ਨੂੰ ਸਕਾਲਰਸ਼ਿਪ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਗਈ ਹੈ। ਇੱਥੇ ਤਾਂ ਅਸੀਂ 10,000 ਹੀ ਬੁਲਾਇਆ, ਗਿਣਤੀ ਲੱਖਾਂ 'ਚ ਹੈ। 35% ਪਿਛਲੀ ਵਾਰ ਨਾਲੋਂ ਵਾਧਾ ਹੋ ਗਿਆ ਵਜ਼ੀਫੇ ਲੈਣ ਵਾਲੇ ਬੱਚਿਆਂ 'ਚ। ਮਤਲਬ ਸਮਝ ਲਓ ਵੀ ਪੜ੍ਹਾਈ ਕਰਨ ਵਾਲਿਆਂ 'ਚ ਵਾਧਾ ਹੋ ਗਿਆ, ਮਤਲਬ ਸੁਪਨਿਆਂ 'ਚ ਵਾਧਾ ਹੋ ਗਿਆ। ਇਹ ਸਰਕਾਰਾਂ ਦਾ ਫਰਜ਼ ਹੈ ਜੀ, ਕੋਈ ਅਹਿਸਾਨ ਨਹੀਂ ਕਰ ਰਹੇ। ਸਾਡਾ ਫਰਜ਼ ਹੈ ਕਿ ਅਸੀਂ ਆਪਣੇ ਸੂਬੇ ਦੇ ਹਰ ਵਰਗ ਦੇ ਨਾਗਰਿਕਾਂ ਨੂੰ ਅੱਗੇ ਵਧਣ ਦਾ ਮੌਕਾ ਦੇਈਏ, ਭਾਵੇਂ ਉਹ ਸਟੂਡੈਂਟ ਹੋਣ, ਭਾਵੇਂ ਉਹ ਕਿਸਾਨ ਹੋਣ, ਭਾਵੇਂ ਉਹ ਦੁਕਾਨਦਾਰ ਹੋਣ, ਛੋਟਾ ਵਪਾਰੀ, ਵੱਡਾ ਵਪਾਰੀ, ਭਾਵੇਂ ਜਿਵੇਂ ਮਰਜ਼ੀ ਉਹ ਜੋ ਵੀ ਉਹ ਕੰਮਕਾਰ ਕਰਦੇ ਨੇ, ਉਹਦੇ ਵਿੱਚ ਅਸੀਂ ਵਾਧਾ ਕਰੀਏ ਸਹੂਲਤਾਂ ਦੇ ਕੇ। ਇਸ ਸਟੇਜ ਤੇ ਆ ਕੇ ਬੋਲਣਾ ਇਹ ਵੀ ਬਹੁਤ ਵੱਡੀ ਗੱਲ ਆ। ਇੱਥੇ ਵੱਡੇ ਵੱਡਿਆਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਨੇ, ਇੱਥੇ ਆ ਕੇ ਨਰਵਸ ਹੋ ਜਾਂਦੇ ਲੋਕ। ਸੋ ਇਹਨਾਂ ਬੱਚਿਆਂ 'ਚ ਜਿਹੜਾ ਕੌਨਫੀਡੈਂਸ ਮੈਂ ਦੇਖਿਆ ਉਹ ਵੀ ਕਮਾਲ ਹੈ। ਇੱਕ ਵਾਰੀ ਮੈਂ ਚਾਹੂੰਗਾ ਤੁਸੀਂ ਆਪਣੇ ਆਪ ਲਈ ਸਾਰੇ ਜਾਣੇ ਆਪ ਹੀ ਤਾੜੀ ਮਾਰ ਲਓ ਇੱਕ ਵਾਰੀ। ਜਿਸ ਤਰ੍ਹਾਂ ਪਹਿਲਾਂ ਦੱਸਿਆ ਗਿਆ ਮੰਚ ਤੋਂ, 2017 ਤੋਂ ਲੈ ਕੇ 2020 ਤੱਕ ਇੱਕ ਐਸਾ ਬੈਚ, ਮੈਂ ਉਹਨੂੰ ਕਹੂੰਗਾ ਕਿ ਅਨਲੱਕੀ ਬੈਚ ਕਹਿ ਲਓ, ਕਿ ਮੰਤਰੀ ਤੇ ਸਰਕਾਰ ਇਹੋ ਜਿਹੀ ਆ ਗਈ, ਉਹਨਾਂ ਨੇ ਸਕਾਲਰਸ਼ਿਪ ਰੋਕਤੀ, ਪ੍ਰੀ ਮੈਟ੍ਰਿਕ ਵੀ ਪੋਸਟ ਮੈਟ੍ਰਿਕ ਵੀ ਸਕਾਲਰਸ਼ਿਪ ਰੋਕਤੀ, ਤਾਂ ਸਕੂਲਾਂ ਨੇ ਉਹਨਾਂ ਦੇ ਰੋਲ ਨੰਬਰ ਰੋਕਤੇ, ਜੇ ਪੇਪਰ ਦੇ ਤਾਂ ਡੀਐਮਸੀ ਰੋਕਤੇ, ਡਿਗਰੀਆਂ ਰੋਕਤੀਆਂ ਕਿ ਸਾਨੂੰ ਤਾਂ ਪੈਸੇ ਨਹੀਂ ਆਏ। ਮੈਂ ਉਦੋਂ ਐਮਪੀ ਸੀ, ਮੇਰੇ ਕੋਲੇ ਬਹੁਤ ਸਾਰੇ ਲੋਕ ਆਏ, ਕੋਈ ਕਹਿੰਦਾ ਮੈਂ ਖੱਚਰ ਰੇੜਾ ਚਲਾਉਣਾ ਜੀ, ਮੇਰੀ ਬੇਟੀ ਪੜ੍ਹਦੀ ਸੀ, ਪਰ ਸਕੂਲ ਵਾਲੇ ਕਹਿੰਦੇ ਤੈਨੂੰ ਪੇਪਰ ਹੀ ਨਹੀਂ ਦੇਣ ਦਿੰਦੇ ਅਸੀਂ।
ਮੈਂ ਚਲੋ 2-4 ਨੂੰ ਤਾਂ ਚਲੋ ਪ੍ਰਿੰਸੀਪਲਸ ਨੂੰ ਜਾਂ ਹੈਡਮਾਸਟਰ ਨੂੰ, ਸਕੂਲਾਂ ਵਾਲਿਆਂ ਨੂੰ ਕਹਿ ਕੇ ਕਰਾ ਲਿਆ, ਪਰ ਮੈਂ ਕਿਹਾ ਵੀ 2-4 ਨੂੰ ਤਾਂ ਮੈਂ ਕਹਿ ਕੇ ਕਰਾਤਾ, ਪਰ ਬਾਕੀ ਵੀ ਇਹੀ ਹਾਲ ਹੋਣਾ। ਜਦੋਂ ਪਤਾ ਕੀਤਾ ਗਿਆ ਤਾਂ ਬਹੁਤ ਵੱਡਾ ਇੱਕ ਸਕੈਮ ਜਿਹੜਾ ਇਸ ਵਜ਼ੀਫੇ ਚੋਂ ਉਹ ਕਰ ਗਏ ਜੀ। ਔਰ ਸਭ ਤੋਂ ਦੁੱਖ ਦੀ ਗੱਲ ਇਹ ਹੈ, ਜਿਹੜਾ ਮੰਤਰੀ ਸੀਗਾ ਉਹ ਆਪ ਐਸਸੀ ਸੀਗਾ, ਉਹ ਆਪ ਇਸੇ ਬਰਾਦਰੀ ਤੋਂ ਸੀ, ਉਹ ਆਪ ਗਰੀਬੀ ਚੋਂ ਉੱਠਿਆ ਹੋਇਆ ਸੀ। ਮਤਲਬ ਉਹਨੇ ਆਪਦੇ ਹੀ ਕੌਮ ਦਾ, ਆਪਦੇ ਹੀ ਲੋਕਾਂ ਦਾ ਨੁਕਸਾਨ ਕਰਤਾ। ਬਿਲਕੁਲ ਉਵੇਂ ਜਿਵੇਂ ਗੱਲ ਹੋ ਗਈ, ਆਪਾਂ ਇਸ ਕਰਕੇ ਚੁਣ ਲੈਂਦੇ ਆ ਲੋਕਾਂ ਨੂੰ ਵੀ ਸਾਡਾ ਹੀ ਹੈ, ਪਰ ਬਾਅਦ 'ਚ ਕੀ ਪਤਾ ਲੱਗਦਾ ਉਹ ਰਲਿਆ ਕਿਹਦੇ ਨਾਲ ਹੋਇਆ। ਜੰਗਲ ਦੇ ਵਿੱਚ ਇਲੈਕਸ਼ਨਾਂ ਹੋ ਰਹੀਆਂ ਸੀ, ਜੰਗਲ 'ਚ ਕੁਹਾੜੀ ਵੀ ਖੜੀ ਸੀ ਵੋਟਾਂ 'ਚ। ਕੁਹਾੜੀ ਤਾਂ ਜੰਗਲ ਦੀ ਦੁਸ਼ਮਣ ਹੈ, ਦਰਖਤਾਂ ਨੂੰ ਵੱਢਦੀ ਹੈ। ਸਭ ਤੋਂ ਵੱਧ ਵੋਟਾਂ ਵੀ ਦਰਖਤਾਂ ਦੀਆਂ ਹੀ ਸੀ, ਜਾਨਵਰਾਂ ਦੀਆਂ ਘੱਟ ਸੀ, ਦਰਖਤ ਜ਼ਿਆਦਾ ਹੁੰਦੇ ਜੰਗਲ 'ਚ, ਤਾਂ ਫਿਰ ਜੰਗਲ ਦਾ ਮਤਲਬ ਹੀ ਦਰਖਤ ਹੈ। ਕੁਹਾੜੀ ਬਹੁਤ ਭਾਰੀ ਵੋਟਾਂ ਨਾਲ ਜਿੱਤ ਗਈ। ਪਤਾ ਲੱਗਿਆ ਕਿ ਦਰਖਤਾਂ ਨੇ ਸਭ ਤੋਂ ਵੱਧ ਵੋਟਾਂ ਪਾਈਆਂ ਉਹਨੂੰ। ਦਰਖਤਾਂ ਨੂੰ ਇਹ ਪੁੱਛਿਆ ਗਿਆ ਕਿ ਤੁਹਾਨੂੰ ਤਾਂ ਵੱਢ ਦਿੰਦੀ ਹੈ ਇਹ, ਹੁਣ ਮਿੰਟ ਨਹੀਂ ਲਾਉਂਦੀ, ਤੁਹਾਡੀਆਂ ਟਾਹਣੀਆਂ ਵੱਢ ਦਿੰਦੀ ਹੈ, ਤੁਹਾਡੀ ਜੜ੍ਹਾਂ ਵੱਢ ਦਿੰਦੀ ਹੈ, ਤੁਸੀਂ ਕੁਹਾੜੀ ਨੂੰ ਕਿਉਂ ਵੋਟਾਂ ਪਾਤੀਆਂ? ਉਹ ਕਹਿੰਦੇ ਜੀ ਅੱਛਾ ਕੁਹਾੜੀ ਨੂੰ ਵੋਟਾਂ ਪੈ ਗਈਆਂ। ਲੋਕ ਕਹਿੰਦੇ ਹਾਂ ਜੀ ਕੁਹਾੜੀ ਜਿੱਤ ਗਈ। ਕਹਿੰਦੇ ਅਸੀਂ ਤਾਂ ਹੱਥਾ ਦੇਖ ਕੇ ਪਾਤੀ ਸੀ ਵੀ ਹੱਥਾ ਸਾਡੀ ਬਰਾਦਰੀ ਦਾ ਲੱਕੜ ਦਾ ਹੈ। ਉਹਦਾ ਜਿਹੜਾ ਹੱਥਾ ਸੀ ਉਹ ਲੱਕੜ ਦਾ ਸੀ, ਤੇ ਉਹਨਾਂ ਨੂੰ ਪਤਾ ਨਹੀਂ ਸੀ ਵੀ ਹੱਥਾ ਲੋਹੇ ਨਾਲ ਰਲਿਆ ਹੋਇਆ ਸੀਗਾ, ਲੱਕੜ ਦਾ ਹੱਥਾ ਲੋਹੇ ਨਾਲ ਰਲਿਆ ਹੋਇਆ ਸੀ। ਤੇ ਉਹਨਾਂ ਨੇ ਫਿਰ ਦੋਨਾਂ ਨੇ ਰਲ ਕੇ ਜੜ੍ਹਾਂ ਵੱਢੀਆਂ ਫਿਰ ਉਹਨਾਂ ਦੀਆਂ। ਇਹੀ ਹੋਇਆ ਪਹਿਲਾਂ ਆਪਣੇ ਨਾਲ। ਗਰੀਬ ਦਾ ਬੱਚਾ ਕਿਤਾਬ ਰਾਹੀਂ ਆਪਣੀ ਕਿਸਮਤ ਬਦਲ ਸਕਦਾ ਹੈ, ਹੋਰ ਕੋਈ ਤਰੀਕਾ ਨਹੀਂ। ਔਰ ਗਰੀਬ ਦਾ ਬੱਚਾ ਇੰਟੈਲੀਜੈਂਟ ਹੁੰਦਾ ਹੈ, ਜਿਹੜਾ ਸਾਈਕਲ ਤੇ ਜਾਂਦਾ ਹੈ, ਜਿਹੜਾ ਬੱਸਾਂ ਦੀਆਂ ਤਾਕੀਆਂ ਤੇ ਲੰਮਕ ਕੇ, ਬੱਸਾਂ ਦੇ ਜਾਲਾਂ ਤੇ ਲੰਮਕ ਕੇ, ਟਰਾਲੀਆਂ ਦੇ ਡਾਲਿਆਂ ਤੇ ਲੰਮਕ ਕੇ ਪੜ੍ਹਨ ਜਾਂਦਾ ਨਾ, ਉਹਨੂੰ ਪਤਾ ਹੁੰਦਾ ਮੈਂ ਸਕੂਲ ਕਿਵੇਂ ਪਹੁੰਚਿਆ ਤੇ ਸਕੂਲ ਚੋਂ ਲੈ ਕੇ ਕੀ ਜਾਣਾ ਹੈ। ਉਹ ਬੱਚੇ ਹੁਸ਼ਿਆਰ ਹੁੰਦੇ ਆ ਕਿਉਂਕਿ ਉਹਨਾਂ ਨੂੰ ਇਹ ਪਤਾ ਹੁੰਦਾ ਹੈ ਕਿਤਾਬ ਮੇਰੀ ਤੇ ਮੇਰੇ ਪਰਿਵਾਰ ਦੀ ਜ਼ਿੰਦਗੀ ਬਦਲ ਸਕਦਾ। ਕਿਤਾਬ, education, higher education, quality education, ਇਹ ਸਾਡੇ ਦੇਸ਼ ਦਾ ਭਵਿੱਖ ਬਦਲ ਸਕਦੇ। ਨਹੀਂ ਤਾਂ ਸਰਕਾਰਾਂ ਆਉਂਦੀਆਂ ਜਾਣ ਬੁੱਝ ਕੇ ਵੀ ਅਨਪੜ੍ਹ ਰੱਖੇ ਜਾਂਦੇ ਆ ਲੋਕ ਕਿ ਬਸ ਇਹਨਾਂ ਨੂੰ ਇੱਥੇ ਤੱਕ ਹੀ ਰੱਖੋ, ਨਹੀਂ ਤਾਂ ਫਿਰ ਇਹ ਤੋਂ ਬਾਅਦ ਫਿਰ ਇਹ ਸੋਚ ਕੇ ਕੰਮ ਕਰਨ ਲੱਗ ਜਾਣਗੇ ਜਾਂ ਨੌਕਰੀਆਂ ਲੈ ਲੈਣਗੇ। ਜੇ ਨੌਕਰੀਆਂ ਮਿਲ ਗਈਆਂ ਘਰਾਂ ਦੀਆਂ ਗਰੀਬੀਆਂ ਚੱਕੀਆਂ ਜਾਣਗੀਆਂ, ਜੇ ਘਰਾਂ ਦੀਆਂ ਗਰੀਬੀਆਂ ਚੱਕੀਆਂ ਗਈਆਂ ਫਿਰ ਇਹਨਾਂ ਨੂੰ ਆਪਣੇ ਤੱਕ ਕੋਈ ਮਤਲਬ ਹੀ ਨਹੀਂ ਰਹਿਣਾ। ਫਿਰ ਆਪਣੇ ਕੋਲੇ ਅਰਜ਼ੀਆਂ ਲੈ ਕੇ ਕੌਣ ਆਊਗਾ ਤੜਕੇ ਤੜਕੇ ਆਪਣੇ ਘਰਾਂ ਮੂਹਰੇ ਲਾਈਨ ਕੌਣ ਬਣਾਊਗਾ ਅਰਜ਼ੀਆਂ ਦੀ?
ਮੈਨੂੰ ਬੜਾ ਦੁੱਖ ਹੁੰਦਾ ਸੀ ਜਦੋਂ ਮੈਂ ਛੋਟਾ ਹੁੰਦਾ ਸੀ ਵੀ ਯਾਰ, ਪ੍ਰਮਾਤਮਾ ਨੇ ਤਾਂ ਇੱਕੋ ਜਿਹੇ ਦਿਮਾਗ ਲਾ ਕੇ ਭੇਜੇ ਨੇ, ਪਰ ਜੇ ਟੀਚਰ ਸਾਨੂੰ ਉਹ ਮਿਲ ਜਾਣ ਜਿਹੜੇ ਸਾਰਿਆਂ ਨੂੰ ਇੰਟੈਲੀਜੈਂਟ ਬੱਚਿਆਂ ਦੇ ਵੀ ਟੀਚਰ ਨੇ, ਤਾਂ ਸਾਨੂੰ ਵੀ ਮਿਲ ਜਾਣ, ਤਾਂ ਅਸੀਂ ਕਿਸੇ ਗੱਲੋਂ ਘੱਟ ਨਹੀਂ ਹੈਗੇ।